ਇਹ ਜਿਹੜਾ ਹੀਰਾ ਮਹਿਲ ਹੈ, ਇਹ ਸਾਡੀ ਕੌਮੀ ਵਿਰਾਸਤ ਹੈ।
ਇੱਕ ਮਿੰਟ ਜੀ।
ਔਰ ਕੌਮੀ ਵਿਰਾਸਤਾਂ ਦਿਲੋਂ ਦਿਮਾਗ ਦੇ ਵਿੱਚੋਂ ਕਦੇ ਭੁਲਾਈਆਂ ਨਹੀਂ ਜਾ ਸਕਦੀਆਂ ਹੁੰਦੀਆਂ। ਬਹੁਤ ਲੰਬਾ ਸਮਾਂ ਇਹ ਕਿਲ੍ਹਾ ਵੀਰਾਨ ਪਿਆ ਰਿਹਾ। ਮੈਨੂੰ ਖੁਸ਼ੀ ਹੋਈ ਹੈ ਕਿ ਸਾਡੀ ਬਹੁਤ ਹੀ ਸਤਿਕਾਰਯੋਗ ਮਹਾਰਾਣੀ ਪ੍ਰੀਤੀ ਕੌਰ ਜੀ, ਜੋ ਨਾਭਾ ਪਰਿਵਾਰ ਦੇ ਨਾਲ ਸੰਬੰਧਿਤ ਹੈ, ਮਹਾਰਾਜਾ ਪਰਿਵਾਰ ਦੇ ਨਾਲ ਸੰਬੰਧਿਤ ਹੈ, ਉਹਨਾਂ ਨੇ ਆਪਣੇ ਸੁਪੁੱਤਰ ਦੇ ਨਾਲ ਆ ਕੇ ਇੱਥੇ ਰੈਣ ਬਸੇਰਾ ਕੀਤਾ ਤੇ ਇਸ ਕਿਲ੍ਹੇ ਦੀ ਜਿਹੜੀ ਨੁਹਾਰ ਹੈ, ਉਹਨੂੰ ਬਦਲਿਆ। ਉਹ ਬਦਲਣੀ ਵੀ ਚਾਹੀਦੀ ਸੀ। ਤੇ ਮੈਂ ਸਮਝਦਾ ਕਿ ਸਰਕਾਰਾਂ ਨੂੰ ਵੀ ਇਸ ਵਿਰਾਸਤ ਨੂੰ ਕਾਇਮ ਰੱਖਣ ਦੇ ਲਈ, ਸੰਭਾਲਣ ਦੇ ਲਈ ਆਪਣਾ ਬਣਦਾ ਜਿਹੜਾ ਯੋਗਦਾਨ ਜਿਹੜਾ ਹੈ, ਉਹ ਪਾਉਣਾ ਚਾਹੀਦਾ ਹੈ। ਤੇ ਅਕਾਲ ਪੁਰਖ ਨੇ ਜੇ ਕਿਰਪਾ ਕੀਤੀ ਤੇ ਅਸੀਂ ਆਪਣੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਸਾਡੀਆਂ ਵਿਰਾਸਤਾਂ ਨੇ, ਚਾਹੇ ਉਹ ਮਹਾਰਾਜਾ ਸ਼ੇਰ ਸਿੰਘ ਨਾਲ ਸੰਬੰਧਿਤ ਨੇ, ਚਾਹੇ ਮਹਾਰਾਜਾ ਰਿਪੁਦਮਨ ਸਿੰਘ ਨਾਲ ਸੰਬੰਧਿਤ ਨੇ, ਚਾਹੇ ਮਹਾਰਾਜਾ ਰਣਜੀਤ ਸਿੰਘ ਜੀ ਨਾਲ ਸੰਬੰਧਿਤ ਨੇ, ਚਾਹੇ ਮਹਾਰਾਜਾ ਪਟਿਆਲਾ ਜੀ ਨਾਲ ਸੰਬੰਧਿਤ ਨੇ, ਅਸੀਂ ਉਹਨਾਂ ਨੂੰ ਸੰਭਾਲਣ ਦਾ ਜਿਹੜਾ ਯਤਨ ਕਰਾਂਗੇ ਜੀ, ਉਹ ਕਰਨਾ ਵੀ ਚਾਹੀਦਾ। ਜਿਹੜਾ ਪਾਰਟੀ ਲੈਵਲ ਦੇ ਉੱਤੇ ਅਸੀਂ ਆਲ ਇੰਡੀਆ ਗੁਰਦੁਆਰਾ ਐਕਟ ਦੀ ਜਿਹੜੀ ਹੈ ਉਹ ਮੰਗ ਕਰਦੇ ਹਾਂ ਔਰ ਇੱਛੁਕ ਵੀ ਹਾਂ ਕਿਉਂਕਿ ਗੁਰਦੁਆਰਾ ਜਿਹੜਾ ਭਾਰਤੀ ਐਕਟ ਹੈ, ਜਿਹੜਾ ਆਲ ਇੰਡੀਆ ਗੁਰਦੁਆਰਾ ਐਕਟ ਹੈ, ਇਹ ਸਾਨੂੰ ਕੌਮੀ ਤੌਰ ਦੇ ਉੱਤੇ ਬਹੁਤ ਮਜ਼ਬੂਤ ਕਰਦਾ ਹੈਗਾ।
ਜੀ।
1999 ਦੇ ਵਿੱਚ ਇਹਦਾ ਖਰੜਾ ਤਿਆਰ ਹੋਇਆ ਸੀ। ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨੂੰ ਪਾਰਿਤ ਵੀ ਕੀਤਾ ਸੀ, ਪਾਸ ਵੀ ਕੀਤਾ ਸੀਗਾ। ਬਾਅਦ ਦੇ ਵਿੱਚ ਪਤਾ ਨਹੀਂ ਕੀ ਕਾਰਨ ਹੋਇਆ ਕਿ ਇਹ ਐਕਟ ਵਿੱਚੇ ਲਮਕ ਗਿਆ। ਤੇ ਮੈਨੂੰ ਲੱਗਦਾ ਹੈ ਕਿ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਕੌਮੀ ਸ਼ਕਤੀ ਨੂੰ ਮਜ਼ਬੂਤ ਕਰਨ ਵਾਸਤੇ ਆਲ ਇੰਡੀਆ ਗੁਰਦੁਆਰਾ ਐਕਟ ਦੇ ਵੱਲ ਵਧਣਾ ਚਾਹੀਦਾ ਜੀ। ਦੇਖੋ, ਅਲਾਇੰਸ ਜਿਹੜੇ ਹੈ ਉਹ ਇਲੈਕਸ਼ਨ ਤੋਂ ਕੁਝ ਸਮਾਂ ਪਹਿਲਾਂ ਹੀ ਜਿਹੜੀ ਹੈ ਉਹ ਹੁੰਦੇ ਆ। ਅਜੇ ਇਲੈਕਸ਼ਨ ਦੇ ਵਿੱਚ ਪਿਆ ਸਾਲ ਜੀ, ਤੇ ਅਸੀਂ ਫਿਲਹਾਲ ਜ਼ਿਲ੍ਹਾ ਪੱਧਰੀ ਮੀਟਿੰਗਾਂ ਰਾਹੀਂ ਅਸੀਂ ਪਾਰਟੀ ਦਾ ਢਾਂਚਾ ਮਜ਼ਬੂਤ ਕਰ ਰਹੇ ਹਾਂ, ਪਾਰਟੀ ਮਜ਼ਬੂਤ ਕਰ ਰਹੇ ਹਾਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੀਆਂ ਜੇ ਸੰਭਾਵਨਾਵਾਂ ਬਣਦੀਆਂ ਨੇ ਤੇ ਅਸੀਂ ਸਾਡੀ ਪਾਰਟੀ ਦੀ ਲੀਡਰਸ਼ਿਪ ਜਿਹੜੀ ਹੈ ਉਹ ਜ਼ਰੂਰ ਵਿਚਾਰ ਕਰੂਗੀ। ਤੇ ਬਾਕੀ ਤਾਲਮੇਲ ਸਾਡੀ ਕਮੇਟੀ ਬਣੀ ਵੀ ਹੋਈ ਹੈ ਪੰਥਕ ਜਥੇਬੰਦੀਆਂ ਨਾਲ ਤਾਲਮੇਲ ਕਰਨ ਵਾਸਤੇ। ਅਸੀਂ ਚਾਹੁੰਦੇ ਹਾਂ ਕਿ ਅਸੀਂ ਪੰਥਕ ਧਿਰਾਂ ਸਾਰੀਆਂ ਇੱਕ ਪਲੇਟਫਾਰਮ ਤੇ ਇਕੱਠੀਆਂ ਹੋ ਕੇ ਅਸੀਂ ਪੰਜਾਬ ਨੂੰ ਤੇ ਪੰਥ ਨੂੰ ਮਜ਼ਬੂਤ ਕਰਨ ਦੇ ਲਈ ਦਿੱਤਾ।
ਪਹਿਲੋਂ ਵੀ ਇਹ ਗੱਲ ਚੱਲਦੀ ਰਹੀ ਹੈ, ਪਹਿਲੇ ਜਥੇਦਾਰ ਸਾਹਿਬਾਨ ਵੀ ਇਹ ਗੱਲ ਕਰਦੇ ਰਹੇ।
ਜੀ, ਤੇ ਪਾਰਟੀ ਕਿਸ ਤਰ੍ਹਾਂ ਅੱਗੇ ਵਧੂਗੀ ਜੀ ਪੁਨਰ ਸੁਰਜੀਤ?
ਪਾਰਟੀ ਜਿੰਨਾ ਚਿਰ ਅਸੀਂ ਹੁਣ ਲੋਕਾਂ ਦੇ ਵਿੱਚ ਜਾਣਾ ਸ਼ੁਰੂ ਕੀਤਾ ਹੈ, ਅੱਜ ਪਟਿਆਲੇ ਦੇ ਵਿੱਚ ਭਰਵੀਂ ਸਾਡੀ ਵਰਕਰਾਂ ਦੀ ਮੀਟਿੰਗ ਹੋਈ ਹੈ। ਅਸੀਂ ਤਾਂ ਵਰਕਰਾਂ ਦੀ ਮੀਟਿੰਗ ਤੇ ਇੱਕ ਰੈਲੀ ਰੂਪ ਦੇ ਵਿੱਚ ਹੋਈ ਹੈ। ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਸੰਗਰੂਰ, ਪਹਿਲਾਂ ਗੁਰਦਾਸਪੁਰ, ਕਲਾਨੌਰ ਦੇ ਵਿੱਚ ਹੋਈ ਹੈ। ਇਸ ਤਰ੍ਹਾਂ ਜ਼ਿਲ੍ਹਾ ਪੱਧਰੀ ਸਾਡੀਆਂ ਵਰਕਰਾਂ ਦੀਆਂ, ਡੈਲੀਗੇਟਾਂ ਦੀਆਂ ਮੀਟਿੰਗਾਂ ਚੱਲ ਰਹੀਆਂ ਜਿਹੜੀਆਂ।
ਪ੍ਰੀਤਾ ਜੀ, ਪ੍ਰੀਤੀ ਕੌਰ, ਜਿਨ੍ਹਾਂ ਨੇ ਇੱਥੇ ਆ ਕੇ ਆਪਣੇ ਬੇਟੇ ਦੇ ਨਾਲ ਹੁਣ ਰਹਿ ਰਹੇ ਨੇ ਤੇ ਗੁਰੂ ਸਾਹਿਬ ਦਾ ਪ੍ਰਕਾਸ਼ ਕੀਤਾ ਹੈ ਤੇ ਉਹਦੇ ਸੰਬੰਧ ਦੇ ਵਿੱਚ ਅੱਜ ਅਸੀਂ ਹਾਜ਼ਰੀ ਲਵਾਉਣ ਆਏ ਸੀਗੇ ਤੇ ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਮਹਾਰਾਜਾ ਪ੍ਰਦੁਮਨ ਸਿੰਘ ਬਹੁਤ ਸਾਡੇ ਪੈਟਰੀਓਟ ਹੋਏ ਨੇ, ਜਿਨ੍ਹਾਂ ਦੀ ਬਦੌਲਤ ਅੱਜ ਜੇ ਅਸੀਂ ਕਹਿ ਲਈਏ ਉਹਨਾਂ ਨੇ ਆਪਣੇ ਰਾਜ ਨੂੰ ਤਿਆਗ ਕੇ ਜੇਲ੍ਹ 'ਚ ਗਏ ਹੋ। ਬਹੁਤ ਘੱਟ ਲੋਕ ਹੁੰਦੇ ਨੇ, ਨਹੀਂ ਤਾਂ ਬੰਦੇ ਆਪਣੀਆਂ ਜਗੀਰਾਂ ਲੈ ਲਓ, ਜ਼ਮੀਨਾਂ ਲੈ ਲਓ, ਰਾਜ ਲੈ ਲਓ, ਇਹਦੇ 'ਚ ਵਿਕ ਜਾਂਦੇ ਨੇ। ਪਰ ਮਹਾਰਾਜਾ ਪ੍ਰਦੁਮਨ ਸਿੰਘ ਬਹੁਤ ਵੱਡੇ ਪੈਟਰੀਓਟ ਹੋਏ ਨੇ, ਸਾਡੇ ਲਈ ਉਹ ਸਾਡੇ ਹੀਰੋ ਨੇ।